ਰਾਸ਼ਟਰਪਤੀ ਆਉਂਦਾ ਵਾ। ਪਿਛਲੇ ਸਾਲ ਦਾ ਤੁਹਾਨੂੰ ਖੜ੍ਹ ਕੇ ਦੇਖਣਾ ਪੈਣਾ ਵਾ। ਹਜੇ ਇਹਨੇ ਕੀ ਕਰਨਾ, ਇਹ ਤਾਂ ਰੱਬ ਜਾਣਦਾ ਵਾ। ਇਹ ਜਿਹੜਾ ਮੂਹਰਲਾ, ਇਹਦਾ ਨਾਂ ਰਾਸ਼ਟਰਪਤੀ ਆ ਪਿਛਲੇ ਸਾਲ ਦਾ, ਤੇ ਨਾਲ ਮੁੰਡੀਆਂ ਵਾਲੇ ਹੈਪੀ ਦਾ ਜਿਹੜਾ ਵੱਡੇ ਬਲਦਾਂ 'ਚ ਤੀਜਾ ਨੰਬਰ ਪ੍ਰਾਪਤ ਕਰਕੇ ਗਿਆ, ਕਾਗਜ਼ਾਂ 'ਚ ਦੂਜਾ ਵਾ।
ਆ ਗਈ ਬਈ।
ਤੇ ਢੁੱਡੀ ਕੇ ਨਗਰ। ਲਓ ਬਾਈ ਜੀ, ਜੇ ਹੁਣ ਗੱਲ ਕਰ ਲਈਏ ਵੀ ਉਹ ਕੁਛ ਹੋਣਾ ਕਮਾਲਪੁਰੇ ਦੇ ਵਿੱਚ, ਦੁਨੀਆ ਦੀ ਅੱਖ ਵੀ ਰਹਿਣੀ ਆ ਵੀ ਕੀ ਕੁਛ ਹੋਣਾ। ਆ ਜਿੱਕ ਆ, ਜਿੱਕ ਦੇ ਅਪ।
ਲਓ ਬਾਈ, ਯਾਰ ਤੇਰੇ ਲਈ ਗੱਡੀ ਲੈ ਲਈ 0001, ਵਿੱਚ ਪਜਾਰੋ ਦੇ ਰੱਖ ਲਈ ਦੇਸੀ ਗੰਨ। ਸਮਾਂ ਕੀ ਲੱਗ ਗਿਆ? ਦੱਸ ਕੀ ਦੱਸਾਂ ਬਾਪੂ, ਸਾਰੀ ਰਾਤ ਘਟਾਉਂਦਾ ਲੱਤਾਂ, ਦੱਸ ਕੀ ਦੱਸਾਂ। ਹੁਣ ਤੁਸੀਂ ਓਈ ਦੱਸ ਦਿਓ ਕੀ ਲੱਗਿਆ ਵਾ। 21 ਸੈਕਿੰਡ 06 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। 21 ਸੈਕਿੰਡ 06 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। ਇਹ ਕੌਣ ਭੱਜ ਗਿਆ? ਇਹ ਰਾਸ਼ਟਰਪਤੀ ਭੱਜ ਗਿਆ, ਰਾਸ਼ਟਰਪਤੀ, ਇਹ ਰਾਸ਼ਟਰਪਤੀ ਭੱਜ ਗਿਆ। ਤੇ ਨਾਲ ਕੌਣ ਭੱਜ ਗਿਆ? ਹੈਪੀ ਮੁੰਡੀਆਂ ਵਾਲਾ ਕੋਬਰਾ ਭੱਜ ਗਿਆ, ਮੁੰਡੀਆਂ ਵਾਲੇ ਹੈਪੀ ਦਾ ਕੋਬਰਾ ਭੱਜ ਗਿਆ। ਇਹ ਕੋਬਰਾ ਜਿੱਥੇ ਸ਼ਿਕਾਰੀ ਕੁੱਤਾ ਕਾਕੇ ਗਰੇਵਾਲ ਦਾ ਨਾ ਹੁਣ ਟਰੈਕਟਰਾਂ ਨੂੰ ਜਾਂਦਾ, ਇਹ ਵੀ ਹੁਣ ਵੀਰੋ ਚਰਚਾ ਦੇ ਵਿੱਚ ਆ। ਤੇ ਕੋਬਰਾ ਹੈਪੀ ਮੁੰਡੀਆਂ ਦਾ ਭੱਜ ਗਿਆ, ਪਰਮ ਆਨੰਦਪੁਰ ਦਾ ਭੱਜ ਗਿਆ, ਹਰਸ਼ ਮੁੰਡੀਆਂ ਦਾ ਭੱਜ ਗਿਆ, ਗੱਗੂ ਰੁੜਕੀ ਹੀਰਾਂ ਦਾ ਭੱਜ ਗਿਆ। ਦੁਨੀਆ ਖੜ੍ਹ ਕੇ ਦੇਖਦੀ ਸੀ, ਇੱਕ ਪਾਸਾ ਹੀ ਕਰਤਾ, ਇੱਕ ਪਾਸਾ ਹੀ ਕਰਤਾ, ਇੱਕ ਪਾਸਾ ਹੀ ਕਰਤਾ। ਤੇ ਰਾਸ਼ਟਰਪਤੀ ਨੇ ਬਾਈ ਜੀ ਇੱਕ ਪਾਸਾ ਹੀ ਕਰਤਾ। ਇਹ ਬੇਅੰਤ ਮਹੇਰਨਾ, ਸਤਵੰਤ ਮਹੇਰਨਾ, ਨੰਬਰਦਾਰ ਹੋਣੀਂ, ਨਾਇਬ ਹੋਣੀਂ, ਰਾਮਪੁਰ ਗੋਲਡੀ ਹੋਣੀਂ, ਮਹੇਰਨੇ ਵਾਲਾ।